ਸਹੀ ਹੈ ਜੀ ਹਾਂਜੀ ਸਾਹਿਬ ਸਭ ਸਹੀ ਜਾ ਰਹਾ ਹੈ ਯਾਰ ਸਾਹਿਬ ਤੇਰਾ ਯਾਰ ਜਮਾ ਸਹੀ ਹੋ ਗਿਆ ਸਰ ਅੱਜ ਕਰਨਾ ਕੋਸ਼ਿਸ਼ ਕਰਦੇ ਸੀ ਜੋ ਤਰ੍ਹਾਂ ਮੈਂ ਪਹਿਲਾਂ ਟਿਕਟ ਸੀਟ ਆਈ ਹੈ ਸਰ ਹਾਂਜੀ ਸਾਹਿਬ ਕੀ ਆਈ ਉਹ ਸਹੀ ਸੁਣੀ ਜੀ ਅ ਅੱਜ ਸਿਟ ਦੀ ਦਵਾਦਾ ਮੀਟਿੰਗ ਕੀਤੀ ਗਈ ਜਿਸ ਤਰ੍ਹਾਂ ਕਿ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕਿ ਅਸੀਂ ਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਰਾਟਰੀ ਜਿਹੜੀ ਕਪਾੜਾ ਸਕਾਦਾ ਅਦਾਦਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸੈਟ ਦੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਨ੍ਹਾਂ ਦੇ ਬਿਆਨ ਕਲਮ ਬੰਦ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਅਤੇ ਕੁਝ ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ ਤੇ ਫੋਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ process ਹੈਗੀ ਆ ਉਹ ਸਟਾਰਟ ਹੋ ਗਈ ਆ ਪ੍ਰੋਪਰ ਡਾਕੂਮੈਂਟਰੀ ਐਵਿਡੈਂਸ ਵੀ ਆ ਗਿਆ ਅਤੇ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕੰਕਲੂਡ ਕਰ ਪਾਵਾਂਗੇ ਸਰੀਪੋ ਚਾਹ ਸੀ ਆਰੇ ਨੂੰ ਕਿਹਾ ਸੀ ਵੀ ਕੋ ਆਮ ਪਕਾ ਜੀ ਅ ਪਿਛਲੀ ਵਾਰ ਜਿੱਸ ਦਾ ਮੈਂ ਥੋੜਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਦੂਸ਼ ਸ਼ੇਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਰ ਤੇ ਲੈ ਕੇ ਉਹਨੂੰ ਪ੍ਰੋਪਰਲੀ ਈਵੈਲਿਊਏਟ ਕਰ ਪਾਈਏ ਸਾਡੇ ਉਸ ਨੰਬਰ ਤੇ 75 ਜੀ 8200342 ਤੇ ਕੋਈ 25 30 ਕੌਲਾ ਆਈਆਂ ਪਰ ਉਹ ਜਿਹੜੀਆਂ ਕੌਲਾ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਲਾ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਚ ਕੋਈ ਅਹਜਾ ਐਵੀਡੈਂਸ ਹੈ ਨਹੀਂਗਾ ਉਨਾਂ ਨੂੰ ਅਸੀਂ ਆਪਣਾ ਸਫਾ ਮਿਲਤੇ ਨੇ ਇਹ ਕਹਿੰਦੇ ਪਰਿਵਾਰ ਵਾਲਾ ਕਿ ਈ ਰਿਕਸ਼ਾ ਲੈਣ ਲਿਆ ਗਿਆ ਜੀ ਮੌਕੇ ਦਾ ਗਵਾਹ ਸਰ ਕਿਹਾ ਉਸਦੇ ਨਾਲ ਸਿੱਤ ਨੇ ਕੋਈ ਸੰਪਰਕ ਕੀਤਾ ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਤੇ ਮੌਕੇ ਤੇ ਮੌਜੂਦ ਸੀ ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆਪੇ ਕਿਹਾ ਵੀ ਉਸ ਵਕਤੀ ਨਾਲ ਹੋਈਆਂ ਗੱਲਾਂ ਦੇਖੋ ਜਿਹੜਾ ਸਿੱਟੇ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵਿਡੈਂਸ ਫਿਰ ਜਿਹੜੇ ਪੁਲਿਸ ਮੁਲਾਜ਼ਮ ਉਹਦੇ ਵਿੱਚ ਸੀਗੇ ਉਹ ਤੇ ਹੌਲੀ ਹੌਲੀ ਔਰ ਅਸੈਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਆਕੇ ਸਾਨੂੰ ਦੱਸੋ ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ ਹਜੇ ਤਾਈ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਈ ਕਾਲ ਆਈ ਸਾਨੂੰ ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਏਵਿਡੈਂਸ ਹੈਗਾ ਉਹਨੂੰ ਐਗਜ਼ਾਮਨ ਕੀਤਾ ਜਾਏਗਾ ਆਇਆ ਉਹ ਏਵਿਡੈਂਸ ਕੋਈ ਕਾਬਲੇ ਉਹ ਹੈਗਾ ਉਹ ਉਹ ਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕਰ ਰਹੇ ਆਂ ਦੇਖੀ ਆਏ ਤਾਂ ਦੇ ਮਾਲਕ ਦੇ ਨਾਮ ਤੇ ਨਿਕਲਿਆ ਸੀ ਐਫ ਆਈ ਆ ਤੇ ਲੇਟ ਡਿਲੇਟ ਜਿਹੜੀ ਨਜ਼ਰ ਦਿੱਤੀ ਕਿ ਉਹਦਾ ਕਾਰਨ ਦੱਸਿਆ ਕਿ ਕੁਝ ਵੱਲੋਂ ਜਿਵੇਂ ਤੁਸੀਂ ਉਹ ਪੁੱਛਿਆ ਆ ਦਿੱਤੀ ਸੀ ਉਸ ਵਾਸਤੇ ਨਹੀਂ ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸਤਾ ਇੱਕ ਇੱਕ ਸੀ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ ਜਿੱਥੇ ਗਾਇਬ ਨੇ ਉਹ ਆਪਾ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਿਆ ਬਾੜ ਪਰਵਾਰਕ ਪਰਵਾਰਕ ਮੈਂ ਜਿਹੜੀ ਯੂਨੀਵਰਸਿਟੀ ਤੇ ਬਹੁਤ ਹੁੰਦੀ ਹੈ ਨਹੀਂ ਪਰਵਾਰਕ ਪਰਵਾਰਕ ਤੁਹਾਡੇ ਨਾਲ ਸਬੰਧ ਕਿਤੇ ਇਸ ਯੂਨੀਵਰਸਿਟੀ ਨੂੰ ਨਹੀਂ ਹਜੇ ਸਾਈ ਸਾਡੇ ਨਾਲ ਕੋਈ ਸਬੰਧ ਨਹੀਂ ਸਬੰਧ ਸਹਿਯੋਗ ਤੋਹਫਾ ਹੋ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦਾ ਜ਼ਿਕਰ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰਦੇ ਆਂ ਸਰ ਟਾਬਾ ਮਾਲਕ ਨੇ ਟਾਬਾ ਮਾਲਕ ਨੇ ਬਿਆਨ ਨਗਾਦ ਦੋਲਦੇ ਜਾ ਰਹੀ ਸੀ ਕਿ ਉਹਨਾਂ ਦੇ ਪਰਮਪਰੰਪਰਾ ਗੱਲਬਾਤ ਕੀਤੀ ਗਈ ਕਿ ਦੋ ਵਾਰੀ ਲਗਭਗ ਤਰ੍ਹਾਂ ਦੇ ਬਿਆਨ ਦੇ ਗੱਲ ਹੋਇਆ ਕਿ ਉਹਦੇ ਬਿਆਨਾਂ ਦੇ ਉੱਪਰ ਗੌਰ ਕੀਤੀ ਗਈ ਹੈ ਟਾਬਾ ਇਹਦਾ ਮਾਲਕ ਮੌਕੇ ਤੇ ਮਿਲ ਜੂਗਾ ਨਹੀਂ ਹਜੇ ਟਾਬਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਕਰ ਸਰ ਪ੍ਰਾਈਵੇਟ ਵਿਕੀ ਆਹ ਕਿੰਨਿਆਂ ਦੇ ਕਲਮਤ ਬਿਆਨ ਹੋ ਚੁੱਕੀ ਨੇ ਮੁੱਕ ਤੱਕ ਕੀ 6 ਬੰਦਿਆਂ ਦੇ ਹੁਣ ਤੱਕ ਕਲਮਤ ਉਹ ਐਫ ਆਈ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਆਫਸਰਾਂ ਦੇ ਆਨਲਾਈਨ ਦੇ ਐਸ ਐਚ ਓ ਇਹ ਵੀ ਸ਼ਾਮਲ ਨੇ 6 ਦੇ ਵਿੱਚ ਹਾਂ ਉਹ ਉਹੀ ਜ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਹਾਜੀ ਟਾਣਾ ਸਿਵਲ ਲਾਈਨ ਦੀ ਪੁਲਿਸ ਇੱਕ ਵਾਰ ਕਰਵਾ دی ਮਿਲੇਗੀ ਉਹਨਾਂ ਨੂੰ ਪੁਛਾ ਕੇ ਮਿਲੇਗੀ ਪੁੱਛੇਗੀ ਉਸਤਾਜ ਕਰੇਗੀ ਕਿ ਕਿਦਾਂ ਅੰਕੀ ਹੋਤੇ ਉਹਨਾਂ ਦੇ ਵਿਅੰਗਲ ਮੁੰਡ ਦੇਖੋ ਜਿਹੜੀ ਉਹਨਾਂ ਤੇ ਬਣੀ ਉਹ ਐਫ ਆਈ ਆਰ ਤੱਜ ਉਹ प्रिलिमिनरी डॉक्यूमेंट हो गया जी सा साने तक इन्वेस्टिगेट ओदे ते ही करना हैगा ना ਉਸ ਤੋਂ ਬਾਅਦ ਉਹਨਾਂ ਨੇ ਕੋਈ ਅਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਨੇ ਸਾਡੇ ਸਰ ਅਰੈਸਟ ਹੋ ਗਈ ਹੋਈ ਆ ਅਰੈਸਟ ਹੋਣ ਲੱਗ ਗਈ ਨਹੀਂ ਦੇਖੋ ਇਹ ਮੈਂ ਥੋੜਾ ਥੋੜਨੇ ਸਾਰਿਆਂ ਨੂੰ ਫੇਰ ਇੱਕ ਵਾਰੀ ਤੁਹਾਡੇ ਮਾਧਿਅਮ ਦਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵਿਡੈਂਸ ਇਕੱਠਾ ਕਰਾਂਗੇ ਐਵੀਡੈਂਸ ਦੇ ਵਿੱਚ ਜੇ ਠੀਕ ਹੈ ਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ ਚਾਹ ਐਵੀਡੈਂਸ ਲੈਕੇਗਾ ਇਹਦੇ ਚ ਆਪਾਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਉੱਥੇ ਅਸੀਂ ਉਹਦੇ ਲਈ ਜਾਵਾਂਗੇ ਹਾਂਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ ਉਹਨੇ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ ਉਨ ਇਹ ਦੇਚ ਅਸੀਂ ਆਪਣਾ ਆਪਣਾ ਕੰਮ ਆਪਸ ਚ ਡਿਵਾਈਡ ਕਰ ਲਿਆ ਹੈਗਾ ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਆਪਾਂ ਦੇਖੋ ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ ਪਰ ਸਾਡੇ ਬੰਦੀਓ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਜਲਦੀ ਇਹਨੂੰ ਕਨਕਲੂਡ ਕੀਤਾ ਜਾਵੇ